ਕਨੌਜੀਆ ਨੌਜਵਾਨ ਸੁਧਾਰ ਸਭਾ ਵੱਲੋਂ ਗੇਟ ਖਜ਼ਾਨਾ ਵਿਖੇ ਮਾਤਾ ਭੱਦਰਕਾਲੀ ਜੀ ਦੀ ਪੂਜਾ ਅਰਚਨਾ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਪ੍ਰਸਿੱਧ ਭਜਨ ਮੰਡਲੀਆਂ ਨੇ ਮਹਾਰਾਣੀ ਦਾ ਗੁਣਗਾਨ ਕੀਤਾ ਅਤੇ ਇਸ ਮੌਕੇ ਭੰਡਾਰਾ ਵੀ ਕਰਵਾਇਆ ਗਿਆ। ਪ੍ਰਧਾਨ ਰਜਿੰਦਰ ਕੁਮਾਰ ਜਿੰਦਗੀ ਨੇ ਦੱਸਿਆ ਕਿ ਮੰਦਿਰ ਵਿੱਚ ਮਾਤਾ ਜੀ ਨੂੰ ਬੱਕਰਾ ਵੀ ਚੜਾਇਆ ਜਾਂਦਾ ਹੈ ਅਤੇ ਇੱਥੇ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਇਸ ਮੌਕੇ ਕਨੌਜੀਆ ਮਹਾਸਭਾ ਦੇ ਮੈਂਬਰ ਚਿਰੰਜੀ ਲਾਲ ਕਨੌਜੀਆ, ਬਾਬੂ ਰਾਮ, ਰੌਸ਼ਨ ਲਾਲ, ਅਸ਼ੋਕ ਕੁਮਾਰ, ਸੁੰਦਰ ਲਾਲ, ਰਾਜਨ ਕੁਮਾਰ ਸਮੇਤ ਸੰਗਤਾਂ ਮੌਜੂਦ ਸਨ। ਇਸ ਮੌਕੇ ਕੌਂਸਲਰ ਵਿਕਾਸ ਸੋਨੀ ਨੇ ਮੁੱਖ ਤੌਰ ਤੇ ਹਾਜ਼ਰੀ ਭਰੀ ਅਤੇ ਮਹਾਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਉਹਨਾਂ ਦੇ ਨਾਲ ਸਰਬਜੀਤ ਲਾਟੀ, ਤਾਹਿਰ ਸ਼ਾਹ, ਸਲੀਮ ਸ਼ਾਹ, ਰਵੀਕਾਂਤ, ਰਾਮਪਾਲ ਵੀ ਹਾਜ਼ਰ ਸਨ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਨੋਜੀਆ ਕਨੋਜੀਆ ਬਰਾਦਰੀ ਵੱਲੋਂ ਮਾਂ ਭੱਦਰਕਾਲੀ ਜੀ ਦੇ ਮੇਲੇ ਤੋਂ ਪਹਿਲਾਂ ਜਿਹੜਾ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ, ਉਹਨਾਂ ਵੱਲੋਂ ਇਹ ਬੜਾ ਸ਼ਰਧਾ ਤੇ ਧੂਮਧਾਮ ਨਾਲ ਪ੍ਰੋਗਰਾਮ ਹਰ ਸਾਲ ਕੀਤਾ ਜਾਂਦਾ ਹੈ। ਅੱਜ ਅਸੀਂ ਸਾਰੇ, ਰਵੀ ਕਾਂਤ ਜੀ, ਸਾਡੇ ਕੌਂਸਲਰ ਤਾਹਿਰ ਜੀ, ਰਾਮਪਾਲ ਜੀ, ਲਾਟੀ ਜੀ, ਸੋ ਸਾਰਿਆਂ ਨੇ ਇਕੱਠੇ ਹੋ ਕੇ ਅਸੀਂ ਅੱਜ ਮਾਂ ਭੱਦਰਕਾਲੀ ਦੇ ਚਰਨਾਂ 'ਚ ਆਸ਼ੀਰਵਾਦ ਵੀ ਲਿੱਤਾ ਹੈ ਔਰ ਉਹਨਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਸਾਰੀਆਂ ਸੰਗਤਾਂ ਜਿਹੜੀਆਂ ਵੀ ਇੱਥੇ ਆਈਆਂ ਨੇ, ਸਾਰਿਆਂ ਦੇ ਮ- ਮਨੋਕਾਮਨਾ ਪੂਰੀ ਹੋਵੇ, ਸਾਰੇ ਪਰਿਵਾਰ ਤਰੱਕੀਆਂ ਕਰਨ, ਸਾਰੇ ਪਰਿਵਾਰ ਖੁਸ਼ੀਆਂ ਮਾਣਨ। ਇਹੀ ਸਾਡੀ ਬ- ਅੱਜ ਮਾਤਾ ਭੱਦਰਕਾਲੀ ਦੇ ਚਰਨਾਂ 'ਚ ਅਰਦਾਸ ਹੈ। ਜੈ ਮਾਤਾ ਦੀ।
ਹਾਂਜੀ, ਜੈਕਾਰਾ ਮਾਂ ਭੱਦਰਕਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮਹਾਰਾਜ ਜੀ, ਇੱਥੇ ਕਨੋਜੀਆ ਬਰਾਦਰੀ ਦੀ ਮੇਲ ਚਲਦੀ ਵੀ ਹੈ ਜੀ। ਸਾਡੀ ਮਾਂ ਭੱਦਰਕਾਲੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੂਮਧਾਮ ਦੇ ਨਾਲ ਮਾਂ ਮਾਈ ਦੇ ਲੰਗਰ ਭੰਡਾਰੇ ਦੀ ਤਿਆਰੀ ਹੁੰਦੀ ਵੀ ਹੈ ਤੇ ਸਾਡੀ ਸਾਰੀ ਬਰਾਦਰੀ ਕਨੋਜੀਆ ਸਮਾਜ ਦੀ ਪੂਜਾ ਹੁੰਦੀ ਹੈ ਇੱਥੇ ਜੀ ਹਰ ਸਾਲ।
ਤੇ ਲੋਕਾਂ ਨੂੰ ਤੇ ਸਾਰੇ ਸਮਾਜ ਨੂੰ ਅਸੀਂ ਬਹੁਤ ਵਧਾਈ ਦਿੰਦੇ ਹਾਂ ਪਹਿਲੀ ਤੇ ਮਾਂ ਭੱਦਰਕਾਲੀ ਦੀ ਪੂਜਾ ਦੇ, ਕੋਈ ਵਿਸਾਖੀ ਦਾ ਮਹੀਨਾ ਹੁੰਦਾ, ਵਿਸਾਖ ਦਾ ਮਹੀਨਾ, ਤੇ ਸਾਡੀ ਵਿਸਾਖ ਦੇ ਮਹੀਨੇ ਦੇ ਵਿੱਚ ਹੀ ਸਾਰਾ ਕੰਮ ਹੁੰਦਾ ਤੇ ਅਸੀਂ ਐਸੇ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡਾ ਧੂਮ ਧਾਮ ਨਾਲ ਤਿਉਹਾਰ ਹੁੰਦਾ ਹੈ।
ਅਪ੍ਰੈਲ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ, ਜਿੱਥੇ ਵਿਸਾਖੀ ਦਾ ਮਹੀਨਾ ਸ਼ੁਰੂ ਹੋ ਜਾਂਦਾ। ਵਿਸਾਖੀ ਤੋਂ ਬਾਅਦ ਮਾਂ ਭੱਦਰਕਾਲੀ ਜਿਹੜਾ ਮੰਦਿਰ ਹੈ, ਜੋ ਕਿ ਗੇਟ ਖਜ਼ਾਨਾ ਦੇ ਵਿੱਚ ਸਥਿਤ ਹੈ, ਉੱਤਰ ਭਾਰਤ ਦਾ ਬਹੁਤ ਹੀ ਪ੍ਰਸਿੱਧ ਤੇ ਇਤਿਹਾਸਕ ਮੰਦਿਰ ਹੈ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਮੱਥਾ ਟੇਕਣ ਆਉਂਦੀਆਂ ਨੇ, ਜਿਸ ਤਰ੍ਹਾਂ ਦੇ ਮੁਰਾਦ ਲੈ ਕੇ ਆਉਂਦੀਆਂ ਨੇ, ਉਦਾਂ ਦਾ ਫਲ ਇੱਥੋਂ ਪਾ ਕੇ ਵੀ ਜਾਂਦੀਆਂ ਨੇ। ਤੇ ਸੋ ਉਹਦੇ ਸਬੰਧ ਦੇ ਵਿੱਚ ਅੱਜ ਕਨੋਜੀਆ ਬਰਾਦਰੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਕਿ ਮੇਲਾ ਮਨਾਇਆ ਜਾ ਰਿਹਾ ਹੈ ਤੇ ਸਭ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਤੇ ਸਾਡੀ Fastway ਟੀਮ ਵੱਲੋਂ ਵੀ ਮਾਂ ਭੱਦਰਕਾਲੀ ਦੇ ਸਾਰੇ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਤੇ ਸਾਰਿਆਂ ਦੇ ਖੁਸ਼ੀਆਂ ਭਰਿਆ ਹੱਥ ਬਣਿਆ ਰਵੇ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।